ਜਿਸ ਤਰ੍ਹਾਂ ਕਿ ਤੁਸੀਂ ਆਪਣੇ ਕੈਮਰੇ ਰਾਹੀਂ ਪਹਿਲਾਂ ਵੀ ਦਿਖਾ ਰਹੇ ਹੋ ਕਿ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨੀ ਮੋਰਚੇ ਚੱਲ ਰਹੇ ਨੇ। ਔਰ ਫਰਵਰੀ ਤੋਂ ਹੀ ਚੱਲ ਰਹੇ ਨੇ। ਇਹ ਉਹੀ ਦੋਨੇ ਫਾਰਮ ਨੇ ਜਿੰਨਾ ਨਾਲ 26 ਸੈਕਟਰ ਦੇ ਵਿੱਚ ਰਾਤ ਦੇ 2-2 ਵਜੇ ਤੱਕ ਕੇਂਦਰੀ ਮੰਤਰੀ ਪੀਸ਼ ਕੋਹਲ ਜੀ ਤੇ ਉਸ ਵੇਲੇ ਦੇ ਖੇਤੀਬਾੜੀ ਮੰਤਰੀ ਅਰਜਨ ਮੁੰਡਾ ਜੀ ਤੇ ਸਾਰੇ ਉਹਨਾਂ ਦੇ ਆਫੀਸਰ ਸਹਿਬਾਨ ਨਾਲ 8-8 ਘੰਟੇ ਦੀ ਵਾਰਤਾ ਕਈ ਦੌਰ ਦੀ ਹੋਈ ਤੁਸੀਂ ਵੀ ਰਾਤ ਦੇ 2-2 3-3 ਵਜੇ ਤੱਕ ਬਾਹਰ ਇੰਤਜ਼ਾਰ ਕਰਦੇ ਰਹੇ ਕਿ ਡਿਟੇਲ ਕੀ ਹੁੰਦੀ ਹੈ ਕੀ ਹੋਇਆ ਸੋ ਉਸ ਤੋਂ ਬਾਅਦ ਕਿਉਂਕਿ ਫਰਵਰੀ ਦੇ ਵਿੱਚ ਇਹ ਗੱਲਬਾਤ ਚੱਲ ਰਹੀ ਸੀ ਤਾਂ ਦੋ ਤਿੰਨ ਦੌਰ ਦੀ ਗੱਲਬਾਤ ਸੀ ਫੈਸਲਾ ਕਿਸਾਨ ਸੰਗਠਨ ਨੇ ਕਰਨਾ ਮੈਂ ਤਾਂ ਬਤੌਰ ਇੱਕ 브릿ਜ ਦੇ ਤੌਰ ਤੇ ਕੰਮ ਕਰ ਰਿਹਾ ਸੀ ਮੈਂ ਉਸ ਵੇਲੇ ਵੀ ਤੁਹਾਨੂੰ ਮੈਂ ਇਹੀ ਸਟੇਟਮੈਂਟ ਦਿੱਤੀ ਸੀ ਮੰਗਾ ਸਾਰੀਆਂ ਸੈਂਟਰ ਨਾਲ ਰਿਲੇਟਡ ਨੇ ਕਿ ਆਪਾਂ ਉੱਥੇ ਜਾਣ ਦੀ ਬਜਾਏ ਉਹਨਾਂ ਨੂੰ ਇੱਥੇ ਬੁਲਾ ਲੈਣੇ ਆ ਉਹ ਆਏ ਵੀ ਪਰ ਉਸ ਤੋਂ ਬਾਅਦ ਸਹਿਮਤੀ ਨਹੀਂ ਬਣ ਸਕੀ ਤਾਂ ਉਸ ਤੋਂ ਬਾਅਦ ਦੇਸ਼ ਚ ਇਲੈਕਸ਼ਨ ਦੇ ਵਿੱਚ ਚਲਾ ਗਿਆ ਮਾਰਚ 16 ਨੂੰ ਇਲੈਕਸ਼ਨ ਕੋਡ ਲੱਗ ਗਿਆ ਤੇ ਜੁਲਾਈ ਤੱਕ ਕਲੈਕਸ਼ਨ ਚੱਲੀ ਫਿਰ ਦੁਬਾਰਾ ਮੋਦੀ ਜੀ ਪ੍ਰਧਾਨ ਮੰਤਰੀ ਬਣੇ ਪਰ ਇਨ ਦਾ ਮੀਨਮ ਜੁਲਾਈ ਤੋਂ ਲੈ ਕੇ ਜੇ ਆਪਾਂ ਕਰ ਲਈਏ ਕਾਊਂਟ ਤਾਂ ਕੋਈ ਦੁਬਾਰਾ ਐਫਰਟ ਨਹੀਂ ਕੀਤੀ ਗਈ ਕੇਂਦਰ ਦੁਆਰਾ ਕਿ ਉਹਨਾਂ ਨਾਲ ਕੋਈ ਗੱਲਬਾਤ ਜਾਂ ਕੋਈ ਹੋਰ ਦੁਬਾਰਾ ਗੱਲਬਾਤ ਕਰ ਲਈਏ ਜਾ ਕੋਈ ਉਹਨਾਂ ਦੀਆਂ ਮੰਗਾਂ ਬਾਰੇ ਕਿਸੇ ਵੀ ਸਟੇਕ ਹੇਲਡਸ ਨੂੰ ਬੁਲਾ ਲੀਏ ਸਾਰੇ ਜਿੰਨੇ ਵੀ ਕਿਸਾਨ ਜਥੇਬੰਦੀਆਂ ਨੇ ਸਾਰੀਆਂ ਬੁਲਾ ਕੇ ਕੱਲ੍ਹ ਵਾਤਾ ਕੋਈ ਦੌਰ ਸ਼ੁਰੂ ਕਰੀਏ ਕਿਉਂਕਿ ਸਰਕਾਰ ਤਾਂ ਉਸੇ ਪਾਰਟੀ ਦੀ ਬਣ ਗਈ ਜਿਨ੍ਹਾਂ ਨਾਲ ਪਹਿਲਾਂ ਸਵਾ ਸਾਲ ਅੰਦੋਲਨ ਚੱਲਿਆ ਤੇ ਪ੍ਰਧਾਨ ਮੰਤਰੀ ਜੀ ਨੇ ਖੋਦਾ ਕੇ ਟੀਵੀ ਤੇ ਕਿਹਾ ਕਿ ਮੇਰੀ ਤਪੱਸਿਆ 'ਚ ਕਮੀ ਰਹਿ ਗਈ ਹੋਣੀ ਇਸ ਕਰਕੇ ਮੈਂ ਕਾਨੂੰਨ ਜਿਹੜੇ ਨੇ ਇਹ ਵਾਪਸ ਲੈਣਾ ਤਾਂ ਉਹ ਕਾਨੂੰਨ ਵਾਪਸ ਲੈਣ ਦੀ ਗੱਲ ਤਾਂ ਮਤਲਬ ਦੂਰ ਹੈ ਉਹ ਕਿਸੇ ਹੋਰ ਤਰੀਕੇ ਨਾਲ ਦੁਬਾਰਾ ਫੇਰ ਉਹੀ ਕਾਨੂੰਨ ਲਿਆਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਦੂਜੇ ਪਾਸੇ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਹੈ ਗੱਲਬਾਤ ਵਾਸਤੇ ਕਿਉਂ ਨਹੀਂ ਬੁਲਾਉਂਦੇ ਕਿਉਂ ਗੱਲਬਾਤ ਤੋਂ ਕਿਉਂ ਘਬਰਾਉਂਦੇ ਐ ਸੈਂਟਰ ਵਾਲੇ ਮੈਨੂੰ ਸਮਝ ਨਹੀਂ ਆਉਂਦੀ ਇਸ ਗੱਲ ਤੇ ਡਲੇਵਾਲ ਸਾਹਿਬ ਦਾ ਜਿਹੜਾ ਮਰਨ ਵਰਤ ਰੱਖਿਆ ਉਹਨਾਂ ਨੇ 38ਵਾਂ ਦਿਨ ਹੋ ਗਿਆ 39ਵਾਂ ਦਿਨ ਹੋ ਗਿਆ ਮਤਲਬ ਕੋਈ ਪ੍ਰਵਾਹ ਹੀ ਨਹੀਂ ਕਰਦੇ ਅਸੀਂ ਬਹੁਤ ਵਾਰੀ ਐਫਰਟ ਕਰ ਚੁੱਕੇ ਹਾਂ ਕਿ ਬਈ ਗੱਲਬਾਤ ਕਰੋ ਮੰਗਾਂ ਜਿਹੜੀਆਂ ਸਾਰੀਆਂ ਸੈਂਟਰ ਨਾਲ ਰਿਲੇਟਡ ਨੇ ਸਾਰੀਆਂ ਮੰਗਾਂ ਜਿਹੜੀਆਂ ਉਹ ਚਾਹੇ ਉਹ ਇਹਨਾਂ ਦੋਨੇ ਫਾਰਮਾਂ ਦੀਆਂ ਚਾਹੇ ਉਹ ਬਾਕੀ ਜਿਹੜੀਆਂ ਯੂਨੀਅਨਾਂ ਨੇ ਜਿੰਨੇ ਵੀ ਨੇ ਮੰਗਾਂ ਕਾਮਨ ਹੀ ਨੇ ਮੰਗਾਂ ਸਾਰੀਆਂ ਸੇਮ ਨੇ ਜਥੇਬੰਦੀ ਜਾਂ ਵਿਚਾਰਤਾ ਰਾ ਅਲੱਗ-ਅਲੱਗ ਹੋ ਸਕਦੀ ਡੈਮੋਕਰੈਟਿਕ ਰਾਈਟ ਉਹਨਾਂ ਦਾ ਪਰ ਗੱਲਬਾਤ ਵਾਸਤੇ ਸੱਦਾ ਕਿਉਂ ਨਹੀਂ ਦਿੰਦੇ ਮਾਨਯੋਗ ਸੁਪਰੀਮ ਕੋਰਟ ਵਿੱਚ ਆਈ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਡੱਲੇਵਾਲ ਸਾਹਿਬ ਦੀ ਸਿਹਤ ਦਾ ਜਿਹੜਾ ਖਿਆਲ ਰੱਖਣਾ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਅਸੀਂ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹਾਂ ਅੱਜ 50 ਡਾਕਟਰ ਹਰ ਵਕਤ 50 ਡਾਕਟਰ ਉੱਥੇ ਡਿਊਟੀ ਤੇ ਤਨਤ ਨੇ ਬਿਲਕੁਲ ਜਿੱਥੇ ਉਹਨਾਂ ਦਾ ਡਰਨਾ ਚੱਲ ਰਿਹਾ ਡੱਲੇਵਾਲ ਸਾਹਿਬ ਦਾ ਉੱਥੋਂ 500 ਮੀਟਰ 550 ਮੀਟਰ ਤੇ ਇੱਕ ਹਵੇਲੀ ਨਾਂ ਦਾ ਕਾਬਾ ਸੀਗਾ ਉਹਨੂੰ ਅਸੀਂ ਹਸਪਤਾਲ ਚ ਕਨਵਰਟ ਕਰ ਰੱਖਿਆ ਉੱਥੇ ਸਾਰੀਆਂ ਹਸਪਤਾਲ ਵਾਲੀਆਂ ਫੈਸਿਲਿਟੀਆਂ ਜਿਹੜੀਆਂ ਹਸਪੀਟਲ ਡਿਕਲੇਅਰ ਕਰ ਰੱਖਿਆ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਇਹਨਾਂ ਦੀ ਸਿਹਤ ਦਾ ਖਿਆਲ ਰੱਖਣਾ ਹੈ ਮੈਡੀਕਲੀ ਕੋਈ ਪ੍ਰੋਬਲਮ ਨਾ ਆਵੇ ਅਸੀਂ ਮੈਂ ਟੈਲੇਵਲ ਸਾਹਿਬ ਨਾਲ ਖੁਦ ਵੀ ਗੱਲ ਕੀਤੀ ਪਰਸੋਂ ਕਿ ਜੀ ਤੁਹਾਡੀ ਸਿਹਤ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਸੰਘਰਸ਼ ਲੰਬਾ ਚੱਲੂਗਾ ਉਹਦੇ ਵਾਸਤੇ ਜਿਹੜੀਆਂ ਲੜਾਈਆਂ ਲੰਬੀਆਂ ਚੱਲਦੀਆਂ ਨੇ ਤਾਂ ਫਿਰ ਉਹਦੇ ਵਾਸਤੇ ਕਾਡੀਆਂ ਵਰਗੇ ਲੀਡਰਾਂ ਦਾ ਇੱਥੇ ਗੱਲਬਾਤ ਦੇ ਵਿੱਚ ਜਾਂ ਕੱਲ ਨੂੰ ਕੋਈ ਟਾਕਸ ਹੋਰ ਕਿਸਮ ਦੀਆਂ ਹੁੰਦੀਆਂ ਨੇ ਤਾਂ ਬੈਠੇ ਰਹਿਣਾ ਜ਼ਰੂਰੀ ਹੈ ਉੱਥੇ ਉੱਥੇ ਹਾਜ਼ਰੀ ਜ਼ਰੂਰੀ ਹੈ ਤੇ ਇਸ ਗੱਲ ਤੋਂ ਅਸੀਂ ਕਿਉਂਕਿ ਉੱਥੇ ਜਿਵੇਂ ਸੈਂਟਰ ਚਾਹੁੰਦਾ ਕਿ ਉਹਨੂੰ ਚੱਕ ਕੇ ਲੈ ਜਾਓ ਜੇ ਤੂੰ ਕਿਉਂ ਜੀ ਨਾ ਤਾਂ ਕੋਈ ਹਿੰਸਕ ਹੋ ਰਹੇ ਨੇ ਨਾ ਕੋਈ ਉੱਥੇ ਇਸ ਤਰ੍ਹਾਂ ਦਾ ਵੀ ਤਣਾਅ ਹੈ ਬਹੁਤ ਵੀ ਕਿਸੇ ਵੀ ਟਾਈਮ ਤੇ ਕੋਈ ਕੋਈ ਚਿੰਗਾਰੀ ਭੜ ਕੇ ਕੋਈ ਪ੍ਰੋਬਲਮ ਨਹੀਂ ਜੀ ਹਾਂ ਸਾਡੀ ਟੈਰੀਟਰੀ ਵਿੱਚ ਬੈਠੇ ਨੇ ਪਰ ਇੱਕ ਗੱਲ ਬਾਤ ਨਿਬੜੂਗੀ ਕੇਂਦਰ ਜੇ ਉਹਨਾਂ ਨਾਲ ਗੱਲ ਕਰੇ ਸਾਰੇ ਸਟੇਕ ਹোলਡਰਸ ਨੂੰ ਬੁਲਾ ਲਓ ਗੱਲ ਕਰ ਲਓ ਮੈਂ ਪਹਿਲਾਂ ਵੀ ਇਹ ਗੱਲ ਲਿਖੀ ਹੈ ਕਿ ਬਿਸ਼ਪ ਗੁਰੂ ਜੇ ਭਾਰਤ ਬਣਨਾ ਚਾਹੁੰਦਾ ਹੈ ਤੇ ਵੱਡੇ ਵੱਡੇ ਦੇਸ਼ਾਂ ਦੇ ਮਸਲਿਆਂ ਦੇ ਵਿੱਚ ਭਾਰਤ ਜੇ ਆਪਦਾ ਜਿਹੜਾ ਯੋਗਦਾਨ ਪਾਉਣਾ ਚਾਹੁੰਦਾ ਹਿੱਸਾ ਪਾਉਣਾ ਚਾਹੁੰਦਾ ਉਹਨਾਂ ਦੇ ਝਗੜਿਆਂ ਦਾ ਆ ਤਾਂ ਕਿਸੇ ਆਪਣੀ ਨੇ ਬਗਾਨੇ ਤਾਂ ਨਹੀਂ ਕੋਈ ਇਹਨਾਂ ਨਾਲ ਤਾਂ ਗੱਲ ਕਰ ਲੋ ਔਰ ਬਜਾਏ ਇਸ ਦੇ ਕਿ ਗੱਲਬਾਤ ਕਰਨ ਦੀ ਬਜਾਏ ਪੰਜਾਬ ਸਰਕਾਰ ਦੇ ਮੈਂਬਰ ਹੀ ਹੈ ਜੀ ਪੰਜਾਬ ਸਰਕਾਰ ਦੇ ਮੈਂਬਰ ਹੀ ਉਹ ਜੀ ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ ਉਹ ਤਾਂ ਦੇਖ ਲਓ ਤੁਸੀਂ ਉਹਨਾਂ ਨਾਲ ਤਾਂ ਪੰਜਾਬ ਸਰਕਾਰ ਦਾ ਇੱਕ ਵੀ ਹੋ ਨਹੀਂ ਹੈਗਾ ਮੈਂ ਤਾਂ ਇਹ ਇੰਨਾ ਸਾਰੀਆਂ ਯੂਨੀਅਨਜ਼ ਨਾਲ 8-8 ਘੰਟਿਆਂ ਦੀ ਗੱਲਬਾਤ ਪੰਜਾਬ ਭਵਨ 'ਚ ਕਦੇ ਕਦੇ 26 ਸੈਕਟਰ ਬਲੇ ਭਵਨ 'ਚ ਮਦਦ ਕਰਦਾ ਰਹਿਣਾ ਚਾਹੇ ਗੰਨੇ ਦੀ ਫਸਲ ਦਾ ਹੋਵੇ ਚਾਹੇ ਕੋਈ ਲਿਫਟਿੰਗ ਦੀ ਪ੍ਰੋਬਲਮ ਡੀਏਪੀ ਦੀ ਕੋਈ ਅਸੀਂ ਤਾਂ ਆਪਣੇ ਵੱਲੋਂ ਬੈਸਟ ਐਫਰਟਸ ਕਰਦੇ ਹਾਂ। ਇਸ ਵਕਤ ਖੇਤੀ ਮੰਤਰੀ ਸ਼ਿਵਰਾ ਚੋਹਾਨ ਨੇ ਉੱਤਰਾ ਪ੍ਰਦੇਸ਼ ਵੀ ਇੱਕ ਖੇਤੀ ਵਾਲਾ ਵੱਡਾ ਰਾਜ ਹੈ। ਮੱਧ ਪ੍ਰਦੇਸ਼ 'ਚ ਵੀ ਮਾਲਵਾ ਹੈ। ਮੱਧ ਪ੍ਰਦੇਸ਼ ਦਾ ਇੱਕ ਏਰੀਆ ਜਿਹਾ ਨਾਮ ਮਾਲਵਾ। ਮਾਲਵੇ ਦਾ ਮਤਲਬ ਪੁੱਜਾਉ। ਉਹਨਾਂ ਨੂੰ ਪਤਾ ਹੈ ਉਹ ਮੁੱਖ ਮੰਤਰੀ ਰਹੇ ਉੱਥੋਂ ਦੇ ਮੱਧ ਪ੍ਰਦੇਸ਼ ਦੇ। ਉਹਨਾਂ ਨੂੰ ਖੇਤੀ ਦੇ ਸਮੱਸਿਆਵਾਂ ਦਾ ਪਤਾ ਹੈ। ਬੁਲਾ ਲਓ। ਬੁਲਾ ਕੇ ਗੱਲ ਕਰੋ। ਔਰ ਉਹੀ ਮੰਗਾ ਨੇ ਜਿਹੜੀਆਂ ਉਹਨਾਂ ਨੇ ਉਸ ਵੇਲੇ ਪ੍ਰਧਾਨ ਮੰਤਰੀ ਸਾਹਿਬ ਨੇ ਇਹੀ ਪ੍ਰਧਾਨ ਮੰਤਰੀ ਨੇ ਜਿਹਨਾਂ ਨੇ ਕਿਹਾ ਸੀ ਕਿ ਮੇਰੀ ਤਪੱਸਿਆ ਚ ਕਮੀ ਰਹੀ ਗਈ ਹੋਣੀ ਵੀ ਅਸੀਂ ਸਮਝਾਉਣ ਚ ਕਾਮਯਾਬ ਨਹੀਂ ਹੋ ਸਕੇ ਬਜਾਏ ਉਸ ਦੇ ਕਿ ਉਹ ਮੰਗਾ ਤੇ ਜੇ ਜੋ ਵੀ ਐਮਐਸਪੀ ਦੀ ਗਾਰੰਟੀ ਜਾਂ ਜਿਹੜਾ ਜਿਹੜਾ ਕਿਸਾਨਾਂ ਦੀਆਂ ਮੰਗਾ ਨੇ ਅਗਰੀਕਲਚਰ ਸਟੇਟ ਦੀਆਂ ਹੋਣੇ ਵੀ ਚਾਹੀਦੀ ਮੰਗਾ ਹੀ ਨੇ ਅਸੀਂ ਫੂਡ ਬੋਲ ਆ ਦੇਸ਼ ਦੀ ਉਦੀ ਬਜਾਏ ਉਨਾਂ ਹੀ ਕਾਨੂੰਨਾਂ ਨੂੰ ਕਿਸੇ ਹੋਰ ਤਰੀਕੇ ਨਾਲ ਲੈ ਕੇ ਆਈ ਜਾਂਦੇ ਨੇ ਹੁਣ ਸਾਡੇ ਕੋਲੇ ਚਿੱਠੀ ਆਈ ਪਈ ਹੈ ਕਿ ਜੀ ਤਾਂ ਆਪ ਦੀ رائے ਦਿਓ ਮੰਡੀਕਰਨ ਪੰਜਾਬ ਤੇ ਹਰਿਆਣਾ ਦਾ ਮੰਡੀਕਰਨ ਸਿਸਟਮ ਬਹੁਤ ਕਮਾਲ ਹੈ ਸਾਡੇ ਲਗਭਗ 4 ਤੋਂ 5 ਕਿਲੋਮੀਟਰ ਦੇ ਰੇਡੀਅਸ ਚ ਮੰਡੀ ਹੈ ਉਹ ਮੰਡੀਕਰਨ ਬੋਰਡ ਸਾਡਾ ਇੱਕ ਬਹੁਤ ਵੱਡੀ ਸੰਸਥਾ ਹੈ ਏਜੰਸੀ ਹੈ ਤੇ ਉਹਨੂੰ ਤੁਸੀਂ ਫੇਰ ਮਤਲਬ ਖਤਮ ਕਰਨ ਦੀਆਂ ਗੱਲਾਂ ਕਰ ਰਹੇ ਹਾਂ ਸੋ ਅਸੀਂ ਸਪੋਰਟ ਨਹੀਂ ਕਰਦੇ ਅਸੀਂ ਕਿਉਂਕਿ ਉੱਥੇ ਐਗਰੀਕਲਚਰ ਇਜ਼ ਅ ਸਟੇਟ ਸਬਜੈਕਟ ਖੇਤੀ ਜਿਹੜਾ ਜਿਹੜੀ ਆ ਉਹ ਸਟੇਟ ਦਾ ਸਬਜੈਕਟ ਹੈ ਅਸੀਂ ਉਹ ਜਿਹੜੀ ਜਿਹੜੇ ਨੇ ਸੁਜੈਸ਼ਨ ਮੰਗੇ ਆ ਉਹਦੇ 'ਚ ਅਸੀਂ ਅਸੈਪਟ ਨਹੀਂ ਕਰ ਸਕਦੇ ਉਹਨੂੰ ਉਹ ਤਾਂ ਫੇਰ ਉਹੀ ਆ ਗਈ ਗੱਲ ਫਿਰ ਤੇ ਕੰਨ ਇਧਰਲੇ ਪਾਸੇ ਦੀ ਫੜ ਲੈ ਇਧਰਲੇ ਪਾਸੇ ਦੀ ਫੜ ਲੈ ਔਰ ਇਸ ਤਰ੍ਹਾਂ ਬੇਪਰਵਾਹੀਆਂ ਨਹੀਂ ਚਲਦੀਆਂ ਹੁੰਦੀਆਂ ਠੀਕ ਹੈ ਤੁਸੀਂ ਇਲੈਕਸ਼ਨ ਜਿੱਤ ਗਏ ਕੀ ਤੁਹਾਨੂੰ ਇਹ ਲੱਗਣ ਲੱਗਿਆ ਕਿ ਹਰਿਆਣਾ ਵਿੱਚ ਇਲੈਕਸ਼ਨ ਜਿੱਤ ਕੇ ਫਿਰ ਕੀ ਹੁੰਦਾ ਹੈ ਕਿਸਾਨਾਂ ਦਾ ਜਿਹੜਾ ਅੰਦੋਲਨ ਆ ਉਹਦਾ ਕੋਈ ਫਰਕ ਨਹੀਂ ਪੈਂਦਾ ਸਾਨੂੰ ਕੀ ਸਿਰਫ ਤੁਸੀਂ ਸਿਰਫ ਰਾਜਨੀਤਿਕ ਫਰਕ ਹੀ ਦੇਖੋਗੇ ਬਸ ਕਿ ਜਿਹੜੀ ਚੀਜ਼ ਵੋਟਾਂ ਨੂੰ ਅਸਰ ਪਾਉਂਦੀ ਹੈ ਉਸੇ ਨਾਲ ਹੀ ਗੱਲ ਕਰੂੰ ਹੈਗੇ ਤਾਂ ਸਾਡੇ ਅੰਨਦਾਤੇ ਆ ਉਹ ਤਾਂ ਅੰਨਦਾਤੇ ਕਹਿੰਨੇ ਆਪਾਂ ਸੋਚ ਕਰਕੇ ਮਾਣਯੋਗ ਸੁਪਰੀਮ ਕੋਰਟ ਦੇ ਜਿਹੜੇ ਸਾਰਾ ਆਰਡਰ ਡਿਟੇਲ ਚ ਮੈਂ ਰੋਜ਼ ਜਿੰਨਾ ਵੀ ਜੋ ਵੀ ਆਉਂਦਾ ਮੈਂ ਪੜਦਾ ਸਾਡੇ ਡੀਜੀਪੀ ਉੱਥੇ ਵਿਜ਼ਿਟ ਕਰਦੇ ਆ ਏ ਡੀਜੀਪੀ ਰਿਟਾਇਰਡ ਜਸਕਰਨ ਸਿੰਘ ਵਿਜ਼ਿਟ ਕਰਦੇ ਆ ਮੇਰੇ ਨਾਲ ਪਹਿਲਾਂ ਗੱਲ ਕਰਦੇ ਆ ਕਿ ਆ ਜਾਓ ਮਿਲ ਕੇ ਆਓ ਗੱਲ ਕਰੋ ਐਸਐਸਪੀ ਪਟਿਆਲਾ ਡੀਆਈਜੀ ਪਟਿਆਲਾ ਡੀਸੀ ਪਟਿਆਲਾ ਸਾਡੇ ਅਫਸਰ ਸਾਰੇ ਉੱਥੇ ਅਸੀਂ ਸਾਡੀ ਕੈਬਨਿਟ ਦੇ ਸਾਥੀ ਜਾਂਦੇ ਅਥਰੂ ਗੈਸ ਦੇ ਗੋਲੇ ਤੇ ਪਾਣੀ ਦੀਆਂ ਬਾਛੜਾਂ ਹਰਿਆਣਾ ਮਾਰ ਰਿਆ ਹੈ ਹਰਿਆਣੇ ਦੀ ਬੀਜੇਪੀ ਸਰਕਾਰ ਹੈ ਮੰਗਾ ਦਿੱਲੀ ਨਾਲ ਨੇ ਮੋਦੀ ਸਰਕਾਰ ਉਹ ਉਹਨਾਂ ਨਾਲ ਗੱਲ ਨਹੀਂ ਕਰ ਰਹੀ ਪੰਜਾਬ ਸਰਕਾਰ ਵਿੱਚ ਕਿੱਥੋਂ ਪਾ ਲਈ ਉਹਨੇ ਮਤਲਬ ਇਸ ਤਰ੍ਹਾਂ ਦੀ ਰਾਜਨੀਤੀ ਨਾ ਕਰੋ ਕਿ ਤੁਸੀਂ ਸਾਨੂੰ ਮਤਲਬ ਆਪ ਅੱਛੀ ਸਾਡਾ ਕਲੈਸ਼ ਕਰਾ ਦੋ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਕੋਈ ਕਿਸੇ ਵੀ ਕਿਸਮ ਦੀ ਕੈਜੂਐਲਟੀ ਹੋਵੇ ਕੋਈ ਜਾਨੀ ਨੁਕਸਾਨ ਹੋਵੇ ਜਾਂ ਕੋਈ ਲਖਮੀ ਹੋਵੇ ਤੇ ਹਾਂ ਪਰ ਅਸੀਂ ਲਗਾਤਾਰ ਇਨਟਾਚਾਂ ਉਹਨਾਂ ਦੀ ਸਿਹਤ ਜਿਹੜੀ ਹੈ ਡਾਕਟਰ ਉੱਥੇ ਬੈਠੇ ਨੇ ਜਦੋਂ ਵੀ ਉਹ ਇਜਾਜ਼ਤ ਦਿੰਦੇ ਆ ਮੈਡੀਕਲ ਵੀ ਅਸੀਂ ਮੈਂ ਟੈਸਟ ਵਗੈਰਾ ਜਾਂ ਉਹਨਾਂ ਦਾ ਬਲੱਡ ਲੈ ਕੇ ਟੈਸਟ ਵਗੈਰਾ ਵੀ ਕਰਦੇ ਆ ਅੱਗੇ ਤਾਂ ਸੁਪਰੀਮ ਕੋਰਟ ਨੇ ਵੀ ਕਿਹਾ ਵੀ ਤੱਕੇ ਨਾਲ ਤਾਂ ਤੁਸੀਂ ਖਵਾ ਨਹੀਂ ਸਕਦੇ ਕੁਝ ਮੈਡੀਕਲੀ ਅਸੀਂ ਕੋਈ ਕਮੀ ਨਹੀਂ ਛੱਡਾਂਗੇ ਇਹ ਅੱਗੇ ਉਹਨਾਂ ਦੀ ਜਿਹੜੀ ਹੈ ਜਥੇਵੰਦੀ ਦਾ ਫੈਸਲਾ ਹੋਊਗਾ ਪਰ ਮੈਂ ਉਹਨਾਂ ਨੂੰ ਅਪੀਲ ਵੀ ਕਰਦਾ ਦਲੇਵਰ ਸਾਹਿਬ ਨੂੰ ਕਿ ਤੁਹਾਡੀ ਸਿਹਤ ਬਹੁਤ ਜ਼ਰੂਰੀ ਹੈ ਤੇ ਬੜਾ ਸਿੱਧਕ ਤੇ ਸਿਰੜ ਹੈ ਤੇ ਫਰੀਦ ਲਈ ਤੁਹਾਡੀ ਸਿਹਤ ਜ਼ਰੂਰੀ ਹੈ ਕੋਈ ਇਸ ਤਰ੍ਹਾਂ ਦਾ ਜੋਖਮ ਜਾਨ ਨੂੰ ਨਾ ਹੋਵੇ ਕਿ ਲੰਬੇ ਲੰਬੇ ਤਰੀਕਾ ਦੇ ਰਹੇ ਸਾਨੂੰ ਬੰਦਾ 38 ਦਿਨ ਤੋਂ ਬਿਟਿਆ ਅਸੀਂ ਵੀ ਕਹਿ ਰਹੇ ਹਾਂ ਕਿ ਅਸੀਂ ਤਾਂ ਕੋਸ਼ਿਸ਼ ਕਰ ਰਹੇ ਹਾਂ ਜੀ ਪਰ ਉੱਥੇ ਜਦੋਂ ਕੋਈ ਐਦਾਂ ਦਾ ਹਾਲਾਤ ਹੈ ਹੀ ਨਹੀਂ ਕਿ ਉਹਨਾਂ ਨੂੰ ਜ਼ਬਰਦਸਤੀ ਚਾੱਕ ਕੇ ਲੈ ਜਾਓ ਜੀ ਆਸਤਾ ਪਹਿਲਾਂ ਅਸੀਂ ਤਾਂ ਲੈ ਕੇ ਗਏ ਸੀ ਪਹਿਲਾਂ ਵੀ ਜਦੋਂ ਉਹਨਾਂ ਦਾ ਹਜੇ ਬੈਠੇ ਨਹੀਂ ਸੀ ਡੀਐਮਸੀ ਚ ਅਸੀਂ ਚੈੱਕ ਅਪ ਕਰਾਉਣ ਲੈ ਗਏ ਸੀ ਤੇ ਉਹਨਾਂ ਨੇ ਇੱਥੇ ਕੋਈ ਹੋਰ ਬੰਦਾ ਕੋਈ ਸੀਗਾ ਉਹਨਾਂ ਦਾ ਉਹ ਬੈਠ ਕੇ ਸੀਗਾ ਸੋ ਮਤਲਬ ਤੁਸੀਂ ਅੱਛਾ ਉਹ ਇਹ ਵੀ ਨਹੀਂ ਹੈਗਾ ਕਿ ਉਹ ਜੇ ਗੱਲਬਾਤ ਵਾਸਤੇ ਆਫਰ ਆ ਜੇ ਫਿਰ ਨਾ ਜਾਣ ਫਿਰ ਤਾਂ ਆਪਾਂ ਕਹਿ ਸਕਦੇ ਹਾਂ ਗੱਲ ਗੱਲਬਾਤ ਦੀ ਤੁਸੀਂ ਪਹਿਲ ਤਾਂ ਕਰੋ ਜੀ ਪ੍ਰਧਾਨ ਮੰਤਰੀ ਉਹ ਦੇਸ਼ ਦੇ ਖੇਤੀ ਮੰਤਰੀ ਉਹ ਦੇਸ਼ ਦੇ ਔਰ ਪੰਜਾਬ ਦੇਸ਼ ਦਾ ਹਿੱਸਾ ਹੈ ਔਰ ਖੇਤੀ ਦੇ ਮਾਮਲੇ 'ਚ ਤਾਂ ਪੰਜਾਬ ਸਭ ਤੋਂ ਵੱਧ ਯੋਗਦਾਨ ਪਾਉਂਦਾ ਸੋ ਇਸ ਕਰਕੇ ਮੈਂ ਕੇਂਦਰ ਸਰਕਾਰ ਨੂੰ ਕਹਿਣਾ ਚਾਹਨਾ ਕਿ ਅੜੀਅਲ ਰਵਈਆ ਛੱਡੋ ਜਿੱਦ ਨਾਲ ਮਸਲੇ ਵਿਗੜ ਜਾਂਦੇ ਨੇ ਰਜਾਮੰਦੀ ਕਰ ਲੋ ਨਿਬੜ ਜਾਂਦੇ ਨੇ ਸੋ ਦੁਨੀਆ 'ਚ ਵੀ ਜੰਗਾਂ ਲੱਗਦੀਆਂ ਨੇ ਧੋਪਾਂ ਚੱਲਦੀਆਂ ਨੇ ਮਜ਼ਾਈਲਾਂ ਚੱਲਦੀਆਂ ਨੇ ਪਰ ਬੈਕ ਇਨ ਵਿੜਾ ਤਾਂ ਟੇਬਲ 'ਤੇ ਹੁੰਦਾ ਸੋ ਪਹਿਲਾਂ ਵੀ ਬੈਠੇ ਹੋ ਗੱਲ ਕਰੋ ਕਿ ਕਮੇਟੀ ਬਣਾਓ ਜਾਂ ਕੋਈ ਉਹਨਾਂ ਨੂੰ ਸਟੇਕ ਹোলਡਰਸ ਖਾਸ ਤੌਰ ਤੇ ਜਿਹੜੇ ਜਿਹੜੇ ਪ੍ਰਭਾਵਤ ਇਲਾਕੇ ਨੇ ਖਾਸ ਤੌਰ ਤੇ ਪੰਜਾਬ ਤੇ ਹਰਿਆਣਾ ਜਿਆਦਾ ਜਿਹੜਾ ਖੇਤੀ ਪ੍ਰਧਾਨ ਪਸੂਬੇ ਕਹਿ ਸਕਦੇ ਹਾਂ ਪਰ ਫੇਰ ਵੀ ਤੁਸੀਂ ਸਾਡੇ ਫੇਰ ਚੰਗੇ ਭਲੇ ਚੱਲਦੇ ਸਿਸਟਮ ਦੇ ਵਿੱਚ ਛੇੜਛਾੜ ਕਰ ਰਹੇ ਆ ਆ ਕਾਨੂੰਨ ਲਿਆਵਾਂਗੇ ਜੀ ਹੁਣ ਆ ਕਾਨੂੰਨ ਲਿਆਵਾਂਗੇ ਜੀ ਮੰਡੀਆਂ ਖਤਮ ਕਰਦੇ ਅਸੀਂ ਮੰਡੀਆਂ ਮਾਡਰਨ ਬਣਾਉਣ ਨੂੰ ਫਿਰਦੇ ਆ ਵੀ ਮੰਡੀਆਂ ਜਿਹੜੀਆਂ ਉਹਨੂੰ ਹੋਰ ਮਾਡਰਨ ਕਰੀਏ ਉਹਨਾਂ ਨੂੰ ਵਧੀਆ ਤਰੀਕਾ ਉਹ ਕਹਿੰਦੇ ਮੰਡੀਆਂ ਹੀ ਖਤਮ ਕਰ ਦੇਣਾ ਜਿਹੜਾ ਉਹ ਨਾਮ ਕਰੂੰਗੇ ਸੇਮ ਹੀ ਤਾਂ ਹੈਗਾ ਸੀ ਫਿਰ ਉਹ ਤੀਜਾ ਕਾਨੂੰਨ ਸੀ ਜਿਹੜਾ ਤੇ ਸੇਮ ਹੀ ਹੈਗਾ ਉਹ ਸੋ ਇੱਕ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਅ ਇਸ ਤਰ੍ਹਾਂ ਦਾ ਜਿਹੜਾ ਕਾਨੂੰਨ ਹੈ ਅਸੀਂ ਉਹਨੂੰ ਸਰਕਾਰ ਵੱਲੋਂ ਰਿਕਮੈਂਡ ਕਰੀਏ ਪੰਜਾਬ ਵੱਲੋਂ ਅਸੀਂ ਲਿਖ ਕੇ ਭੇਜ ਰਹੇ ਹਾਂ ਕਿ ਜੀ ਬਿਲਕੁਲ ਨਹੀਂ ਅਸੀਂ ਐਕਸੈਪਟ ਕਰਾਂਗੇ ਇਸ ਨੂੰ ਤੁਸੀਂ ਕਿਤੇ ਹੋਰ ਟਰਾਈ ਕਰ ਲਓ ਪੂਰੇ ਦੇਸ਼ 'ਚ ਜੇ ਕੰਮ ਜਾਊਗਾ ਸਾਡੇ ਨਾਲ ਗੱਲ ਕਰ ਲਿਓ ਫਿਰ ਬਾਅਦ 'ਚ ਡੀਏਪ ਤੁਹਾਡੇ ਤੋਂ ਪੂਰੀ ਨਹੀਂ ਹੁੰਦੀ ਚੌਲ ਤੁਹਾਡੇ ਤੋਂ ਪੁਰਾਣੇ ਚੱਕੇ ਨਹੀਂ ਜਾਂਦੇ ਤੇ ਨਵੀਆਂ ਤੁਸੀਂ ਜਿਹੜੀਆਂ ਪੱਕਾ ਕਹਿੰਦੇ ਸਿੰਗਣੀਆਂ ਛੜੀ ਜਾਂਦੇ ਹੋ ਤੁਸੀਂ ਸੁייש ਕਰਕੇ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਗੱਲ ਕਹਿਣੀ ਚਾਹਨਾ ਕਿ ਅਸੀਂ ਕੋਈ ਸੁਪਰੀਮ ਕੋਰਟ ਦਾ ਮਾਨਯੋਗ ਸੁਪਰੀਮ ਕੋਰਟ ਦਾ ਅਸੀਂ ਇੱਜ਼ਤ ਕਰਦੇ ਆਂ ਉਹਨਾਂ ਦਾ ਫੈਸਲਾ ਸਿਰ ਮੱਥੇ ਹੈ ਸਿਹਤ ਪੱਖੋਂ ਉਹਨਾਂ ਦੀ ਸਿਹਤ ਦੀ ਜਿਹੜੀ ਹੈ ਅਸੀਂ ਬਿਲਕੁਲ ਕੌਨਸ਼ੀਅਸ ਆਂ ਹਰ ਵਕਤ ਅਲਰਟ ਆਂ ਉਹਨਾਂ ਨੂੰ ਕਿਹਾ ਵੀ ਹੋਇਆ ਸਾਡੀ ਉਹਨਾਂ ਦੇ ਜਿਹੜੀ ਵਾਲੇ ਵਾਲੀ ਜਥੇਬੰਦੀ ਹੈ ਦੇ ਹੋਰ ਸਿਨિયਰ ਲੀਡਰ ਨੇ ਇਨ ਟੱਚ ਮੈਂ ਵੀ ਜਦੋਂ ਗੱਲ ਕੀਤੀ ਸੀ ਡਲੇਵਾਲ ਸਾਹਿਬ ਨੇ ਇਹ ਕਿਹਾ ਸੀਗਾ ਕੋਈ ਹੈਲਥ ਐਮਰਜੈਂਸੀ ਚ ਨਾ ਪਾਇਓ ਅਸੀਂ ਤੁਹਾਡੇ ਨਾਲ ਖੜੇ ਹਾਂ ਪਰ ਇਸ ਤਰ੍ਹਾਂ ਦਾ ਕੋਈ ਪੈਨਿਕ ਨਾ ਕ੍ਰੀਏਟ ਹੋ ਜਾਏ ਕਿ ਕਿਸੇ ਦੀ ਆਪਸੀ ਪੰਜਾਬ ਪੁਲਿਸ ਕੌਣ ਹੈ ਜੀ ਉਹ ਵੀ ਕਿਸਾਨਾਂ ਦੇ ਮੁੰਡੇ ਆ ਤੇ ਕੱਲ ਨੂੰ ਜੇ ਕੋਈ ਇਸ ਤਰ੍ਹਾਂ ਦੀ ਰਬ ਨਾ ਕਰੇ ਹੁੰਦੀਏ ਕਿ ਕੌਣ ਕੌਣ ਆਪਾਂ ਭਾਈ ਭਾਈ ਉਹ ਲੜਾਂਗੇ ਉਹ ਚਾਹੁੰਦੇ ਆ ਵੀ ਲੜਪੋ ਸੁਇਸ ਕਰਕੇ ਪੰਜਾਬ ਦੇ ਹੱਕਾਂ ਲਈ ਜਿੱਥੇ ਵੀ ਸਾਡੇ ਸਾਰੇ ਮੈਂਬਰ ਪਾਰਲੀਮੈਂਟ ਨੇ ਉਥੇ ਆਵਾਜ਼ ਉਠਾਈ ਹੈ ਪਾਰਲੀਮੈਂਟ ਜੋ ਸੈਸ਼ਨ ਚੱਲਦਾ ਸੀ ਜਿਸ ਵੇਲੇ ਅੰਦੋਲਨ ਚੱਲ ਰਿਹਾ ਸੀ ਪਹਿਲਾਂ ਵਾਲਾ ਉਦੋਂ ਮੈਂ ਮੈਂਬਰ ਪਾਰਲੀਮੈਂਟ ਸੀ ਮੈਂ ਆਵਾਜ਼ ਉਠਾਈ ਸੀ ਅਸੀਂ ਗੰਨੇ ਦਾ ਸਾਰੇ ਦੇਸ਼ ਤੋਂ ਵੱਧ ਰੇਟ ਦੇ ਰਹੇ ਹਾਂ ਅਸੀਂ ਆਪਣੇ ਧਰਤੀ ਵਿਚਲੇ ਪਾਣੀ ਨੂੰ ਬਚਾਉਣ ਲਈ ਨਹਿਰੀ ਪਾਣੀ ਜਾਂ ਉਹਨਾਂ ਨੂੰ ਬਿਜਲੀ ਦੀ ਕੋਈ ਕਮੀ ਨਹੀਂ ਸੀ ਕਰ ਰਹੇ ਨਹਿਰੀ ਪਾਣੀ ਜਿਹੜਾ ਉਹਦਾ ਤੁਸੀਂ ਪਾੜ ਹੀ ਲਿਆ ਹੋਣਾ ਸੈਂਟਰ ਦੀਆਂ ਏਜੰਸੀਆਂ ਦੀਆਂ ਰਿਪੋਰਟਾਂ ਨੇ ਕਿ ਪਾਣੀ ਪੰਜਾਬ ਦਾ ਥੋੜਾ ਉੱਪਰ ਆਉਣ ਲੱਗ ਗਿਆ ਲੈਵਲ ਸੋਚ ਕਰਕੇ ਇਹ ਗੁਰੂ ਨਾਨਕ ਸਾਹਿਬ ਨੇ ਕਿਹਾ ਸੀਗਾ ਉੱਤਮ ਖੇਤੀ ਮਦਮ ਵਪਾਰ ਨਖਿੱਧ ਚਾੱਕਰੀ ਜਿਹੜੀ ਖੇਤੀ ਨੂੰ ਨੰਬਰ 1 ਤੇ ਰੱਖਿਆ ਸੀ ਗੁਰਨਾਣਕ ਸਾਹਿਬ ਨੇ ਉੱਤਮ ਨੰਬਰ 1 ਤੇ ਵਪਾਰ ਨੂੰ ਦੂਜੇ ਨੰਬਰ ਤੇ ਨੌਕਰੀ ਨੂੰ ਤੀਜੇ ਨੰਬਰ ਤੇ ਅੱਜ ਉਲਟਾ ਹੋ ਗਿਆ ਜੀ ਨੌਕਰੀ ਪਹਿਲੇ ਨੰਬਰ ਤੇ ਆ ਗਈ ਵਪਾਰੀ ਪਹਿਲੇ ਨੰਬਰ ਤੇ ਆ ਗਿਆ ਖੇਤੀ ਕਿਤੇ ਰੋਲੀ ਗਈ ਵਿਚੀ ਮਜਬੂਰੀ ਦਾ ਧੰਦਾ ਬਣ ਗਿਆ ਵੀ ਚਲ ਹੋਰ ਕੁਝ ਕੈਂਸਰ ਖੇਤੀ ਕਰ ਲੋ ਸੋ ਇਹਨੂੰ ਲਾਹੇਵੰਦ ਧੰਦਾ ਤਾਂ ਬਣੂਗਾ ਜੇ ਉਹਨਾਂ ਦੀਆਂ ਮੰਗਾਂ ਮਾਰਕੀਟ ਮੁਤਾਬਕ ਮਾਰਕੀਟ ਦੀ ਮੰਗ ਮੁਤਾਬਕ ਜਾਂ ਮਹਿੰਗਾਈ ਮੁਤਾਬਕ ਉਹਨਾਂ ਦੀਆਂ ਫਸਲਾਂ ਦੇ ਭਾਅ ਮਿਲਣਗੇ ਉਹ ਲਾਗੂ ਨਾ ਕਰੀਏ ਤਾਂ ਅਸੀਂ ਜ਼ਿੰਮੇਵਾਰ ਹੋਵਾਂਗੇ ਸਾਨੂੰ ਸਾਡੇ ਐਫਸੀਏ ਨੂੰ ਅਸੀਂ ਚਾਵਲ ਦਿੰਨੇ ਆ ਸਾਨੂੰ ਸੀਸੀਐਲ ਕੈਸ਼ ਕ੍ਰੈਡਿਟ ਲਿਮਿਟ ਜਿਹੜੀ ਆ 41-42 ਹਜ਼ਾਰ ਕਰੋੜ ਰੁਪਏ ਦੇ ਕੇ ਸਾਨੂੰ ਕਹਿੰਦੇ ਨੇ ਅਸੀਂ ਤੁਹਾਨੂੰ ਦੇਖ ਲਓ ਇੰਨੇ ਪੈਸੇ ਦੇਤੇ ਉਹ ਭਈ ਸਾਨੂੰ ਤੁਸੀਂ ਐਂ ਦੇਤੇ ਅਸੀਂ ਤੁਹਾਨੂੰ ਚਾਲ ਦੇ ਰਹੇ ਆ ਦੇਸ਼ ਵਾਸਤੇ 182 ਲੱਖ ਮੀਟਰ ਟਨ ਅਜੇ ਤੱਕ ਆਪਣੀ ਧਰਤੀ ਖਾ ਗਏ ਇਸ ਤਾਂ ਇਹ ਚੱਕਰ ਚ ਸੋ ਮੈਂ ਕਿਸਾਨ ਜੱਥੇਬੰਦੀਆਂ ਨੂੰ ਵੀ ਅਪੀਲ ਕਰਦਾ ਕੋਈ ਇਸ ਤਰ੍ਹਾਂ ਦੇ ਫੈਸਲੇ ਜਾਂ ਇਸ ਤਰ੍ਹਾਂ ਦੀ ਕੋਈ ਨਾਕਾਂ ਜਿਹਦੇ ਨਾਲ ਆਮ ਲੋਕਾਂ ਨੂੰ ਦੀ ਜ਼ਿੰਦਗੀ ਚ ਕੋਈ ਤੰਗੀ ਪਰੇਸ਼ਾਨੀ ਆਵੇ ਮਤਲਬ ਪੰਜਾਬ ਬੰਦ ਮੈਨੂੰ ਸਮਝ ਨਹੀਂ ਆਉਂਦੀ ਪੰਜਾਬ ਬੰਦ ਕਰਤਾ ਲੋਕ ਤੰਗ ਹੋਏ ਰੇਲਾਂ ਰੁਕੀਆਂ ਬੱਸਾਂ ਰੁਕੀਆਂ 100 ਕਰੋੜ ਰੁਪਏ ਦਾ ਪੰਜਾਬ ਸਰਕਾਰ ਦਾ ਇਕਨੋਮੀ ਦਾ ਘਟਾ ਪਈ ਜੀ ਇੱਕ ਦਿਨ ਚ ਉਹਨਾਂ ਨੂੰ ਕੀ ਫਰਕ ਪੈਂਦਾ ਜੀ ਦਿੱਲੀ ਵਾਲੇ ਨੂੰ ਉਹ ਕਹਿੰਦੇ ਕਰੀ ਜੋ ਸੋ ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਕੇਂਦਰ ਸਰਕਾਰ ਸਾਰੇ ਦੇਸ਼ ਦੀ ਸਰਕਾਰ ਹੈ ਸਾਰੇ ਦੇਸ਼ ਦੇ ਪ੍ਰਧਾਨ ਮੰਤਰੀਆਂ ਸਾਰੇ ਦੇਸ਼ ਦੇ ਖੇਤੀ ਮੰਤਰੀਆਂ ਤੁਸੀਂ ਉਹਨਾਂ ਨੂੰ ਇਹ ਵੀ ਦੇਸ਼ ਦੇ ਨਾਗਰਿਕ ਨੇ ਬੁਲਾਓ ਗੱਲਬਾਤ ਕਰੋ ਇੱਕ ਦੌਰ ਦੋ ਦੌਰ ਪੰਜ ਦੌਰ ਜਿੱਥੇ ਵੀ ਜਾ ਕੇ ਗੱਲਬਾਤ ਜਾਂਦੀ ਹੈ ਮੈਂ ਕਾਮਨ ਮਿਨਿਮਮ ਪੁਆਇੰਟ ਕਿਸ ਕੋਈ ਬਣਦਾ ਹੈ ਤਾਂ ਬਲਾਕੇ ਉਹਨਾਂ ਨਾਲ ਗੱਲਬਾਤ ਕਰਕੇ ਮਸਲਾ ਹੱਲ ਹੋ ਜਾਊਗਾ ਸਾਨੂੰ ਇਹ ਐਮਬੂਲੈਂਸ ਇਹ ਐਮਬੂਲੈਂਸ ਲੈ ਲੋ ਜੀ ਕਹਿੰਦੇ ਜੇ ਤੁਹਾਡੀ ਲੋੜ ਐ ਸੀ ਇਥੋਂ ਤੁਹਾਨੂੰ ਫੋਰਸਾਂ ਦੇ ਦੇਣੇ ਯਾਰ ਕਮਾਲ ਹੈ ਉਹਦੀ ਵਜਾਇ ਤ ਤੁਸੀਂ ਉਹਨਾਂ ਨੂੰ ਇੱਕ ਚਿੱਠੀ ਨਹੀਂ ਦੇ ਸਕਦੇ ਕਿ ਜੀ ਆਪਾਂ ਗੱਲਬਾਤ ਕਰਨ ਨੂੰ ਤੈਨਾਂ ਸਾਰੇ ਸਟੇਕ ਹੋਟਲਜ਼ ਨਾਲ ਸਾਰੀਆਂ ਫਾਰਮ ਜੁਰੀਆਂ ਨੂੰ ਇਹਨਾਂ ਬੁਲਾ ਲਾਂਗੇ ਸੋ ਇਹ ਇਹਨੂੰ ਰਾਜਨੀਤੀ ਦੇ ਵਿੱਚ ਨਾ ਲੈ ਕੇ ਜਾਓ ਕਿ ਦਿੱਲੀ ਚ ਇਲੈਕਸ਼ਨ ਹੈ ਪੰਜਾਬ ਸਰਕਾਰ ਨੂੰ ਤੰਗ ਕਰ ਲੋ ਕਿ ਕਹਿ ਦਾਂਗੇ ਦੇਖ ਲੋ ਜੀ ਪੰਜਾਬ ਦੇਖ ਲੋ ਕਿਵੇਂ ਹੈ ਜੀ ਇਸ ਤਰ੍ਹਾਂ ਦੀਆਂ ਕੌਜੀਆਂ ਜਾਂ ਮੈਂ ਕਹਿੰਨਾ ਕਿ ਲੈਵਲ ਤੋਂ ਥੱਲੇ ਵਾਲੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਤੇ ਮੈਂ ਸੈਂਟਰ ਸਰਕਾਰ ਨੂੰ ਗੱਲ ਕਹਿਣੀ ਚਾਹਨਾ ਕਿ ਗੱਲਬਾਤ ਕਰ ਲਈ ਰਾਹ ਖੋਲੋ ਥੋੜੇ ਸਪੋਕਸਪਰਸਨ ਰੋਜ਼ ਕਹੀ ਜਾਂਦੇ ਟੀਵੀ ਤੇ ਗੱਲਬਾਤ ਨਹੀਂ ਨਿਬੜੂਗਾ ਤਾਂ ਗੱਲਬਾਤ ਬੁਲਾਉਂਦੇ ਕਿਉਂ ਨਹੀਂ ਤੁਸੀਂ ਸਪੋਕਸਪਰਸਨ ਸਾਰੇ ਹੀ ਕਹੀ ਜਾਂਦੇ ਪੰਜਾਬੀ ਵਾਲੇ ਵੀ ਨੈਸ਼ਨਲ ਲੈਵਲ ਵਾਲੇ ਵੀ ਕਿ ਗੱਲਬਾਤ ਨਾਲ ਹੀ ਨਿਬੜੂਗਾ ਫਿਰ ਬੁਲਾਓ ਜੀ ਜਿਹਨਾਂ ਨੂੰ ਗੱਲਬਾਤ ਵਾਸਤੇ ਤੁਸੀਂ ਐਂ ਕੋਈ ਜਾਂਨੋ ਜਿਹਨੂੰ ਚੱਕ ਕੇ ਲੈ ਜਾਓ ਜੀ ਹਸਪਤਾਲ ਚ ਲੈ ਜਾਓ ਜੀ ਇਹ ਆਹ ਹੋ ਗਿਆ ਤਾਂ ਤੁਸੀਂ ਜ਼ਿੰਮੇਵਾਰ ਹੋ ਜੀ ਆਹ ਹੋ ਗਿਆ ਸਾਰੀ ਜ਼ਿੰਮੇਵਾਰੀ ਤੁਹਾਡੀ ਹੈ ਜੀ ਕਿ ਅਸੀਂ ਸਾਰੇ ਅਫਸਰ ਸਾਡੇ ਇਨ ਟੱਚ ਨੇ ਅਸੀਂ ਬਿਲਕੁਲ ਵੀ ਨਹੀਂ ਚਾਹੁੰਦੇ ਇਸ ਧਰਤੀ ਤੇ ਕੋਈ ਇਸ ਤਰ੍ਹਾਂ ਦੀ ਗੜਬੜੀ ਹੋਵੇ ਬਹੁਤ ਸਾਰਾ ਖੂਨ ਹੈ ਧਰਤੀ ਤੇ ਬਹਿ ਚੁੱਕਿਆ ਆਲਰੇਡੀ ਅਸੀਂ ਮਤਲਬ ਬਹੁਤ ਮਤਲਬ ਦੇਖ ਚੁੱਕੇ ਹਾਂ ਜੀ ਪੁਗਤ ਚੁੱਕੇ ਹਾਂ ਸੋ ਸਾਡੇ ਅੱਲੇ ਨੇ ਦਰਦ 47 ਤੋਂ ਲੈ ਕੇ ਸੋਚ ਕਰਕੇ ਜੇ ਅਸੀਂ ਰੋਟੀ ਖਾਉਣੇ ਆ ਜਾਂ ਹਰੀ ਕ੍ਰਾਂਤੀ ਜਾਂ ਉਹਦੇ ਤਰੀਫਾਂ ਬੜੀਆਂ ਹੁੰਦੀਆਂ ਸਾਡੀਆਂ ਪਰ ਜਦੋਂ ਹਰੀ ਕ੍ਰਾਂਤੀ ਕਰਕੇ ਸਾਡਾ ਪਾਣੀ ਥੱਲੇ ਧਰਤੀ ਦਾ ਖਤਮ ਹੋ ਰਿਹਾ ਜਾਂ ਸਾਨੂੰ ਪਾਣੀ ਮਿਲ ਰਿਹਾ ਉਹਦੋਂ ਕਹਿੰਦੇ ਏਅਰ ਐਂਬੂਲੈਂਸ ਲੈ ਜਾਓ ਜੀ ਫੋਰਸਾਂ ਦੇ ਦਿੰਨੇ ਆ ਜੀ ਸੋ ਇਸ ਕਰਕੇ ਇਦਾਂ ਦਾ ਕੋਈ ਪੈਨਿਕ ਕ੍ਰੀਟ ਨਾ ਕਰੋ ਗਲਬਾਤ ਲਈ ਉਹਨਾਂ ਨੂੰ ਬੁਲਾਓ ਸ਼ਿਵਰਾਜ ਚੋਹਾਨ ਸ਼ਿਵਰਾਜ ਚੋਹਾਨ ਨੇ ਗਿੰਦ ਸੁਪਰੀਮ ਕੋਰਟ ਦੇ ਪਾਲੇ ਪਾਤੀ ਕਿ ਜੇਗਾ ਸੁਪਰੀਮ ਕੋਰਟ ਸਾਨੂੰ ਕੋਈ ਆਰਡਰ ਕਰੂਗਾ ਤਾਂ ਅਸੀਂ ਗਲਤ ਕਰਾਂਗੇ ਦੇਖੋ ਸੁਪਰੀਮ ਕੋਰਟ ਦਾ ਇਹਦੇ ਵਿੱਚ ਕੀ ਮਤਲਬ ਕੀ ਕਸੂਰ ਹੈ ਜੀ ਮੈਂ ਦੱਸਿਓ ਸ਼ਿਵ ਸ਼ਿਵਰਾ ਚੋਹਾਨ ਸਾਹਿਬ ਦੀ ਗੇਂਦ ਜਿਹੜੀ ਹੈ ਉਹ ਸ਼ੰਭੂ ਤੇ ਖਨੌਰੀ ਵਾਲੇ ਪਾਲੇ ਚ ਕਿਉਂ ਨਹੀਂ ਆਉਂਦੀ ਵੀ ਅਸੀਂ ਗੱਲਬਾਤ ਕਰਾਂਗੇ ਪਹਿਲਾਂ ਹਰ ਗੱਲਬਾਤ ਸੁਪਰੀਮ ਕੋਰਟ ਨੂੰ ਪੁੱਛ ਕੇ ਕਰਦੇ ਆ ਹੁਣ ਤਾਂ ਉਹ ਬਸ ਸਿਰਫ ਭੱਜ ਰਹੇ ਕਬੂਤਰ ਦੇ ਅੱਖਾਂ ਵਿੱਚ ਨਾ ਬਿੱਲੀ ਨਹੀਂ ਭੱਜਦੀ ਭੱਜ ਕੇ ਉਹਰੇ ਤੂੰ ਸਿੱਧੇ ਬੁਲਾਓ ਅਸੀਤਾ ਜੀ ਰੋਜ਼ ਕਹਿੰਦੇ ਉਹਨਾਂ ਨਾਲ ਗੱਲਬਾਤ ਕਰੋ ਡੀਜੀਪੀ ਦੀ ਗੱਲ ਹੁੰਦੀ ਹੈ ਹਰ ਰੋਜ਼ ਖੇਤੀ ਮੰਤਰੀ ਜੀ ਨਾਲ ਜਾਂ ਉਹਨਾਂ ਦੇ ਜੁਆਇੰਟ ਸੈਕਟਰੀਜ਼ ਨਾਲ ਗੱਲ ਹੁੰਦੀ ਹੈ ਕਿ ਜੀ ਗੱਲਬਾਤ ਲਈ ਰਸਤਾ ਖੋਲੋ ਉਹਨਾਂ ਲਈ ਫਾਰਮਲ ਰਸਮੀ ਤੌਰ ਤੇ ਸੱਦਾ ਪੱਤਰ ਦਿਓ ਸਾਰਿਆਂ ਨੂੰ ਬੁਲਾਓ ਸਾਰਿਆਂ ਨੂੰ ਬੁਲਾ ਕੇ ਗੱਲਬਾਤ ਕਰੋ ਸੀਐਫਐਸਪਰ ਧਲੇਵਾਲ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੇ ਧਲੇਵਾਲ ਉਹਨਾਂ ਨੇ ਗੱਲ ਕੀਤੀ ਕਿ ਇਹ ਸੈਂਟਰ ਗੱਲਬਾਤ ਦੀ ਤੁਹਾਨੂੰ ਕਹੇਗੀ ਮੈਂ ਫਿਰ ਮੈਡੀਕਲ ਏਡ ਲਵਾ ਤੁਹਾਨੂੰ ਲੱਗਦਾ ਹੈਗਾ ਕਿ ਸੈਂਟਰ ਦਾ ਐਟੀਟਿਊਡ ਨਹੀਂ ਹੈਗਾ ਅਜੇ ਤੱਕ ਗੱਲ ਕਰਨ ਨੂੰ ਪਹਿਲੇ ਜਦੋਂ ਗੱਲ ਹੋਈ ਸੀ 750 ਕਿਸਾਨ ਉਥੇ ਮਰਿਆ ਸੀਗਾ ਤੁਸੀਂ ਕਹੇ ਮੇਰੀ ਡਿਲੇਵਰ ਹੁਨਾਨਾ ਪਰਸਨਲੀ ਵੀ ਮੈਂ ਉਹਨਾਂ ਨੂੰ ਇਹ ਕਹੇ ਮੈਂ ਕਿਹਾ ਕਿ ਤੁਸੀਂ ਇਸ ਤਰ੍ਹਾਂ ਦੀ ਐਮਰਜੈਂਸੀ ਚ ਨਾ ਹੀ ਆਪ ਨਾ ਹੀ ਆਪਣੀ ਜਥੇਬੰਦੀ ਨੂੰ ਨਾ ਹੀ ਕਿਸੇ ਨੂੰ ਵੀ ਸਾਰੀ ਪੰਜਾਬੀ ਭਰਾ ਨੇ ਸਾਡੇ ਵੀ ਇਸ ਤਰ੍ਹਾਂ ਨਾ ਪਾਇਆ ਤੁਸੀਂ ਉਹਦਾ ਠੀਕ ਤੌਹਦਾ ਕਿ ਜੇ ਇਸ ਤਰ੍ਹਾਂ ਦੀ ਸਿਚੁਏਸ਼ਨ ਹੁੰਦੀ ਜਿਵੇਂ ਕਰਤਕ ਕੇਜਰੀ ਵਾਲਾ ਨਹੀਂ ਇਦਾਂ ਨਹੀਂ ਇਹ ਕਿ ਬੀਜੇਪੀ ਜ਼ਿੰਮੇਵਾਰ ਹੋਊਗੀ ਜੇ ਡਿਲੇਵਰ ਨੂੰ ਕੁਝ ਹੈ ਸਟੇਟ ਨੂੰ ਤੰਗਦਾ ਹੈਗਾ ਕਿ ਸਟੇਟ ਡਿਸਟਰਬ ਹੋ ਸਕਦੀ ਹੈ ਜਿਵੇਂ ਤੁਸੀਂ ਧਰਨੇ ਦਾ ਜ਼ਿਕਰ ਕੀਤਾ ਨੇ ਅਸੀਂ ਕਿਉਂ ਡਿਸਟਰਬ ਹੁਣ ਦੇਵਾਂਗੇ ਸਟੇਟ ਨੂੰ ਜੀ ਜਦੋਂ ਸਾਡੇ ਨਾਲ ਕੋਈ ਮੰਗ ਹੀ ਲੇਟਰ ਨਹੀਂ ਹੈਗੀ ਸਾਡੇ ਨਾਲ ਕੋਈ ਬਾਰਡਰ ਤੇ ਬੈਠੇ ਨੇ ਪਾਣੀ ਉਹ ਮਾਰਿਆ ਹਰਿਆਣਾ ਉਹ ਉੱਥੇ ਕੋਣ ਹੈ ਬੀਜੇਪੀ ਅਥਰੂ ਗੈਸ ਦੇ ਗੋਲੇ ਬੀਜੇਪੀ ਠੀਕ ਹੈ ਜੀ ਉਦੋਂ ਪਹਿਲਾਂ ਉਦੋਂ ਕਹਾ ਜਿਹੜਾ ਉੱਥੇ ਜਿਹੜੇ ਮੰਗਾਂ ਨੇ ਉਹ ਸੈਂਟਰ ਨਾਲ ਲੇਟਰ ਨੇ ਅਸੀਂ 50 ਡਾਕਟਰ ਸਪੈਸ਼ਲਿਸਟ ਹਰ ਇੱਕ ਬਿਮਾਰੀ ਦੇ ਸਪੈਸ਼ਲਿਸਟ ਉੱਥੇ ਤਾਇਨਾਤ ਕੀਤੇ ਹੋਏ ਨੇ ਅਸੀਂ ਇੱਕ ਸਪ림 ਕੋਰਟ ਦੇ ਵਿੱਚ ਵੀ ਐਫੀਡੀਐਪਟ ਦੱਸਿਆ ਵੀ ਅਸੀਂ ਸਰ ਮਤਲਬ ਤੁਹਾਡਾ ਜਿਹੜਾ ਆਰਡਰ ਹੈ ਉਹਦੇ ਵਿੱਚ ਅਸੀਂ ਅਸੀਂ ਵਚਨਬੱਧ ਹਾਂ ਕਿ ਸਿਹਤ ਉਹਨਾਂ ਦੀ ਖਿਆਲ ਰੱਖਣਾ ਸਾਡਾ ਫਰਜ਼ ਹੈ ਪਰ ਗੱਲਬਾਤ ਹੀ ਸਭ ਤੋਂ ਵਸਤਵ ਤਰੀਕਾ ਹੈ ਉਹ ਵੀ ਸੈਂਟਰ ਦੁਆਰਾ ਕਦੇ ਲੰਬੇ ਤੌਰ ਤੇ ਕਦੇ ਹੁਣ ਤੌਰ ਤੇ ਦਲੇਵਰ ਸਾਹਿਬ ਤੋਂ ਕਈ ਕਿਸਾਨ ਦਿੱਤਾ ਹੈ ਤਾਂ ਬੋਲ ਰਹੇ ਨੇ ਉਹਨੇ ਆਰਡਰ ਤੇ ਆਉਣਾ ਚਾਹੀਦਾ ਕਿਸਾਨ ਨੂੰ ਮਿਲਣਾ ਚਾਹੀਦਾ

मैं उनको कह रहा कि फॉर्मल लेटर भेजिए इनको बुलाने का आप अफसर भेज दीजिए आप आ, हम हमारे अफसर साथ में चले जाएंगे आप दे दो पे लेटर सारे स्टेक होल्डर ने गल कर लीजिए ਪੰਜਾਬ ਪੰਜਾਬ will not accept this kind of ਆਖਰਕਾਰ ਕਿਉਂ ਨਹੀਂ ਹਰ ਗੱਲ ਕੋਈ ਨਹੀਂ ਪਸੰਦ ਦੀ ਗੱਲ ਸੁਣਦੇ ਆਗੇ ਕੀ ਰੱਟ ਚਣ ਲੱਗਦੀ ਇਹਨਾਂ ਨੂੰ ਹਾਂਜੀ ਸਰ ਆਖਰਕਾਰ ਗੱਲ ਕਿਉਂ ਨਹੀਂ ਸੁਣੀ ਜਾ ਰਹੀ ਹੈ ਜੀ ਕੇਂਦਰ ਕਿਉਂ ਨਹੀਂ ਇਨੀਸ਼ੀਏਟਿਵ ਦੇ ਰਿਹਾ ਸਰ ਦਿਨੋ ਦਿਨ ਇਹਨਾਂ ਨੇ ਨਾ ਕਦੇ ਗੱਲਬਾਤ ਕੀਤੀ ਹੋਈ ਨਹੀਂ ਜੀ ਧੱਕਾ ਹੀ ਕੀਤਾ ਜੋ ਕੀਤਾ ਚਾਹੇ ਗੁਜਰਾਤ ਦੀ ਰਿਕਾਰਡ ਚੱਕ ਲਓ ਚਾਹੇ ਇਥੋਂ ਦਾ ਚੱਕ ਲਓ ਇਹਨੂੰ ਗੱਲਬਾਤ ਇਹ ਕਹਿੰਦੇ ਜੋ ਅਸੀਂ ਕਹਤਾ ਬਸ ਉਹ ਫਾਈਨਲ ਹੈ ਗੱਲਬਾਤ ਕਰਦੇ ਹੀ ਨਹੀਂ ਕਦੇ ਪ੍ਰਧਾਨ ਮੰਤਰੀ ਕਦੇ ਨਹੀਂ ਕਹਿੰਦਾ ਵੀ ਆ ਮੈਥੋਂ ਮੈਂ ਵਾਪਸ ਲੈਣਾ ਕਾਨੂੰਨ ਜਾਂ ਮੈਥੋਂ ਗਲਤੀ ਹੋ ਗਈ ਹੈ ਨਾ ਉਹਨ ਜਦੋਂ ਉਦੋਂ ਵੀ ਕਿਹਾ ਸੀਗਾ ਉਹਨੇ ਇਹ ਕਿਹਾ ਸੀਗਾ ਕਿ ਮੇਰੀ ਤਪੱਸਿਆ ਵਿੱਚ ਕਮੀ ਰਹੀਗੀ ਮੈਂ ਸਮਝਾਉਣੇ ਵਿੱਚ ਸਫਲ ਨਹੀਂ ਹੋਇਆ ਐ ਤਾਂ ਨਹੀਂ ਕਿਹਾ ਨਾ ਕਿ ਮੇਰੀ ਗਲਤੀ ਸੀ ਨਾ ਇਹ ਕਾਦੀ ਜਿੱਦ ਹੈ ਇਹ ਚ ਕਿਹੜੀ ਗੱਲ ਹੈ ਕਾਨੂੰਨ ਬਣਦੇ ਨੇ ਵਿਰੋਧ ਹੁੰਦਾ ਕਾਨੂੰਨ ਵਾਪਸ ਲੈ ਲੈਂਦੀਆਂ ਨੇ ਗਵਰਨਮੈਂਟਾਂ ਪੂਰੀ ਦੁਨੀਆ ਚ ਹੋ ਜਾਂਦਾ ਟ੍ਰੰਪ ਨੇ ਪਹਿਲਾਂ ਕਿਹਾ ਕਿ ਐਚ1ਬੀ ਵੀਜ਼ਾ ਜਿਹੜਾ ਉਹ ਗਲਤ ਹੈ ਮੈਂ ਕੱਢੂੰ ਇਥੋਂ ਜੇ ਉਹ ਕਹਿੰਦਾ ਹੁਣ ਕਹਿੰਦਾ ਮੈਨੂੰ ਇਹ رائے ਆਈ ਹੈ ਵੀ ਠੀਕ ਹੈ ਬਦਲ ਲਿਆ ਉਹਨੇ ਇਹ ਕਿਹੜੀ ਗੱਲ ਹੈ ਤੁਹਾਨੂੰ ਨਹੀਂ ਲੱਗਦਾ ਵੀ ਪਹਿਲਾਂ ਡੇਢ ਸਾਲ ਦਾ ਪ੍ਰਕਾਸ਼ ਹੋਇਆ ਉਹ ਡੇਢ ਸਾਲ ਤੋਂ ਬਾਅਦ ਪੀਐਮ ਨੇ ਕਾਨੂੰਨ ਵਾਪਸ ਲਏ ਕਿਤੇ ਹੁਣ ਇਸ ਗੱਲ ਤੋਂ ਤਾਂ ਨਹੀਂ ਡਰਦੇ ਵੀ ਇਹ ਮੈਕਸਪਲਾ ਜਾਊਗਾ ਕਿ ਦੁਬਾਰਾ ਵੀ ਕਿਸਾਨਾਂ ਨੇ ਦਬਾਅ ਪਾ ਕੇ ਉਹੀ ਕਾਨੂੰਨਾਂ ਤਾਂ ਗੱਲ ਕਰ ਰਿਹਾ ਜੀ ਉਹ ਕੋਈ ਦੁਬਾਰਾ ਨਵੇਂ ਕਾਨੂੰਨ ਤਾਂ ਨਹੀਂ ਉਦੋਂ ਬਾਅਦ ਬਣੇ ਹ ਜੇ ਉਸੇ ਕਾਨੂੰਨਾਂ ਨੂੰ ਲਾਗੂ ਕਰਨ ਦੀ ਗੱਲ ਹੈ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀਗਾ ਨੀ ਉਹ ਨਪਿੰਦਰ ਉਹੀ ਤਾਂ ਕਾਨੂੰਨ ਨੇ ਜਿਹੜੇ ਉਹਦੋਂ ਕਹਿੰਦਾ ਕਿ ਕਰ ਦਾਂਗੇ ਕਿਸਾਨ ਆਗੇ ਵਾਪਸ ਆਗੇ ਪੰਜਾਬ ਠੀ ਇਲੈਕਸ਼ਨ ਹੋ ਗਈ ਪੰਜਾਬ ਚ ਸਰਕਾਰ ਬਦਲ ਗਈ ਚ ਉਹਦੇ ਬਾਅਦ ਸਾਰਾ ਕੁਝ ਠੀਕ ਚੱਲਦ ਰਿਹਾ ਹੁਣ ਉਹੀ ਕਾਨੂੰਨ ਜਿਹੜੇ ਨੇ ਉਹਨਾਂ ਦੀ ਯਾਦਗਾਰੀ ਕਰਾਉਂਦੇ ਨੇ ਉਹ ਤਾਂ ਦੁਬਾਰੇ ਉਸ ਵੇਲੇ ਅਰਜਨ ਮੁੰਡਾ ਸੀਗੇ ਹੁਣ ਸ਼ਿਵਰਾਜ ਚੋਹਾਨ ਹੈ ਸਰਕਾਰ ਸੇਮ ਪਾਰਟੀ ਦੀ ਹੈ ਜਦੋਂ ਬਿਨਾ ਆ ਕੇ ਕੋਈ ਮੈਨੀਫੈਸਟੋ ਬਦਲ ਗਿਆ ਜੀ ਜਾਂ ਕੋਈ ਕੋਈ ਪਾਰਟੀ ਬਦਲ ਗਈ ਸੈਂਟਰ ਚ ਸੇਮ ਸਰਕਾਰ ਹੈ ਤੇ ਪਤਾ ਵੀ ਹੈ ਸਾਰਾ ਕੁਝ ਗੱਲਬਾਤ ਵਾਸਤੇ ਬੁਲਾਓ ਤਾਂ ਮਸਲਾ ਹੱਲ ਹੋ ਜਾਊਗਾ ਔਰ ਇਹ ਇਹ ਮਤ ਸੋਚੋ ਕਿ ਤੁਸੀਂ ਇਹਨਾਂ ਨੂੰ ਆਪਸ ਚ ਹੀ ਪੰਜਾਬੀਆਂ ਨੂੰ ਪੰਜਾਬ ਸਰਕਾਰ ਨੂੰ ਪੰਜਾਬ ਕਿਸਾਨਾਂ ਨੂੰ ਆਪਸ ਚ ਹੀ ਉਲਝਾ ਦਈਏ ਇਹਨਾਂ ਨੂੰ ਅੜੀਆ ਰੂਈਆ ਆਪਾਂ ਬੀਜੇਪੀ ਲੱਗਦਾ ਪਿਆ ਬਾਦ ਵੀ ਨਹੀਂ ਪੂਰਾ ਕਰ ਪਾਰੇ ਡਲੇਵਾਲ ਸਾਹਿਬ ਦਿ ਵੇ ਦਿ ਖਰਾਬ ਬ੍ਰਿਫਿਟ ਹੋ ਰਹੀ ਹੈ ਇਹਨਾਂ ਹਾਲਾਤਾਂ ਵਿੱਚ ਕੋਈ ਕਿਉਂ ਸਾਰੀ ਜੀ ਮੇਰੇ ਬੀਜੇਪੀ ਦੀ ਹੋਊਗੀ ਰੁਪਾਨੀ ਸਾਹਿਬ ਕਹਿੰਦੇ ਆ ਜੀ ਕੀ ਮਸਲਾ ਪੰਜਾਬ ਦਾ ਹੈਗਾ ਪੰਜਾਬ ਦਾ ਕੀ ਹੈ ਜੀ ਰੁਪਾਨੀ ਸਾਹਿਬ ਨੂੰ ਪੁੱਛ ਲਓ ਜੀ ਪੰਜਾਬ ਦਾ ਕੀ ਹੈ ਜੀ ਕਿਹੜੀ ਮੰਗ ਹੈ ਜਿਹੜੀ ਪੰਜਾਬ ਨਾਲ ਰਿਲੇਟਡ ਹੈ ਜੇ ਪੰਜਾਬ ਨਾਲ ਰਿਲੇਟਡ ਹੁੰਦੀ ਉਹ ਇੱਥੇ ਲੁਧਿਆਣੇ ਹੁੰਦੇ ਜਾਂ ਆਕਰ ਮੁਰੇ ਹੁੰਦੇ ਮੇਰੇ ਮੂਰੇ ਉਹ ਉੱਥੇ ਖਨੌਰੀ ਤੇ ਸ਼ੰਭੂ ਕੀ ਕਰਦੇ ਨੇ ਕਿਉਂਕਿ ਦਿੱਲੀ ਜਾਣਾ ਚਾਹੁੰਦੇ ਉਹ ਕਿਉਂਕਿ ਸਾਰੇ ਸੈਂਟਰ ਦੇ ਕਾਨੂੰਨ ਨੇ ਉਦੋਂ ਤਾਂ ਉਦੋਂ ਤਾਂ ਕਹਿੰਦੇ ਨੇ ਜੀ ਸਾਰਾ ਕੁਝ ਸਾਡਾ ਅਧਿਕਾਰ ਸਾਨੂੰ ਦੇ ਦਿਓ ਸਟੇਟਾਂ ਤੋਂ ਤੇ ਜਦੋਂ ਸਟੇਟਾਂ ਕੁਝ ਮੰਗਦੀਆਂ ਨੇ ਉਦੋਂ ਕਹਿੰਦੇ ਨੇ ਸਟੇਟ ਦੀ ਜ਼ਿੰਮੇਵਾਰੀ ਹੈ ਜੀ ਸੋ ਇਹ ਐਦਾਂ ਨਹੀਂ ਨਾ ਮਤਲਬ ਜੇ ਮੋਦੀ ਹਾਰ ਗਿਆ ਤਾਂ ਸਟੇਟ ਦੀ ਲੀਡਰਸ਼ਿਪ ਹਾਰ ਗਈ ਜੇ ਜਿੱਤ ਗਿਆ ਤਾਂ ਮੋਦੀ ਜਿੱਤ ਗਿਆ ਆ ਤਾਂ ਮੰਡੀ ਕਰਨਾ ਹੈ ਖੇਤੀ ਕਰਨਾ ਹੈ ਢਾਂਚਾ ਸੇਮ ਹਰਿਆਣੇ ਜਿਹੀ ਹੋ ਜਾਈ ਆ ਇਹ ਗੱਲਬਾਤ ਕਰੋਗੇ ਹਾਲੇ ਹਰਿਆਣੇ ਚ ਭਾਜਪਾ ਦੀ ਸਰਕਾਰ ਹੈ ਵੀ ਇਹ ਚੀਜ਼ ਨੂੰ ਨਾ ਲਾਗੂ ਕੀਤਾ ਜਾਵੇ ਪੰਜਾਬ ਦਾ ਤੇ ਹਰਿਆਣਾ ਦਾ ਢਾਂਚਾ ਵੀ ਜਦੋਂ ਜਾਉਂਗੇ ਇੱਥੇ ਘਰ ਹੈ ਹਰਿਆਣੇ ਵਾਲੇ ਦਾ ਉਹਨੂੰ ਪੁੱਛ ਲਿਓ